ਆ ਗਿਆ 5-500 ਕਾਲੇ ਆ 200 ਦਾ ਜੱਫਾ ਭਾਈ।
ਫਾਈਨਲ ਆ, ਫਾਈਨਲ।
ਗੁਰਤੇਜ ਦੁਬਈ ਵਿੱਕੀ ਕੈਨੇਡਾ ਨੱਟੋ ਲੱਗਦਾ।
ਤੇ ਢਿੱਲਵਾਂ ਵਾਲਾ ਜਸ਼ਨ ਜਸ਼ਨ ਕਰਾ ਦਿਓ। ਜਸ਼ਨ ਬਲੌਗ ਦਾ ਚੈਨਲ ਸਬਸਕ੍ਰਾਈਬ, ਬੈਲ ਆਈਕਨ ਨੱਪ ਕੇ ਰੱਖਿਓ। ਤੇ ਢਿੱਲਵਾਂ ਵਾਲਾ ਜਸ਼ਨ ਜਸ਼ਨ ਕਰਾ ਦਿਓ ਵੀ ਅੱਜ ਜਸ਼ਨ ਮਨਾਏ ਜਾਣਗੇ। ਓਏ ਮੇਲਾ ਢਿੱਲਵਾਂ ਦੇ ਵਿੱਚ ਚੱਲਦਾ ਹੈ, ਅੱਜ ਜਸ਼ਨ ਮਨਾਏ ਜਾਣਗੇ।
ਧੰਨਵਾਦ ਆ ਮੁੰਡਿਆਂ ਦਾ। ਸਾਡਾ ਫਰੂਟ ਵਾਲਾ ਕਹਿੰਦੇ ਗੱਡੀ ਵੀ ਹਾਜ਼ਰੀ ਲਵਾ ਕੇ ਗਿਆ ਹੈ ਤੇ
ਇੱਧਰ ਟਰੋਫੀਆਂ ਸਾਰੀਆਂ। ਜੱਟਪੁਰਾ ਕੈਮੇ ਤੋਂ hello guys, welcome to back my channel. ਅੱਜ ਦੇ ਵਲੌਗ ਨਾਲ ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ। ਅੱਜ ਜੱਟੋ ਚੱਲੇ ਆਪਾਂ, ਆਪਣੇ ਪਿੰਡ 'ਚ ਹੈਗਾ ਕਬੱਡੀ ਦਾ ਟੂਰਨਾਮੈਂਟ, ਉੱਥੇ ਆਪਾਂ ਚੱਲੇ ਆਂ। ਤੇ ਚਲੋ ਫਿਰ ਕਰੀਏ ਆਪਾਂ ਆਪਣੇ ਵਲੌਗ ਨੂੰ ਦਵਾ ਦਵ ਸ਼ੁਰੂ। ਲੋ ਵੀ ਜੱਟੋ, ਪੰਪ ਤੋਂ ਤੇਲ ਪਵਾ ਲਿਆ ਆਪਾਂ ਤੇ ਚੱਲਦੇ ਆਂ ਟੂਰਨਾਮੈਂਟ ਤੇ। ਚੱਕ ਲਿਆ ਆਪਣਾ ਇੱਕ ਨਵਾਂ ਦੋਸਤ, ਇਹਦਾ ਨਾਂ ਹੈਗਾ ਗੋਰਾ। ਇੰਟਰੋਡਕਸ਼ਨ ਕਰਾਦਾ ਮੈਂ ਤੁਹਾਡੀ। ਇਹਦਾ ਯਾਰ ਰੰਗ ਬਹੁਤ ਜ਼ਿਆਦਾ ਗੋਰਾ, ਤਾਂ ਹੀ ਆਪਾਂ ਇਹਦਾ ਨਾਂ ਰੱਖਤਾ ਗੋਰਾ। ਉਰੇ ਤੱਕ ਬਾਜਾਂ ਆ ਰਹੀਆਂ ਨੇ ਮੈਚ ਦੀਆਂ ਤੇ ਚੱਲਦੇ ਆਂ ਦਵਾ ਦਵ। ਆਹ ਬੰਪ ਬਹੁਤ ਭੈੜੇ ਬਣਾਏ, ਆਪਾਂ ਤਾਂ ਥੱਲੋਂ ਦੀ ਲੰਘਾ ਲੈਂਦੇ ਆ ਬੰਪ ਜੇ। ਇੱਧਰ ਆ ਗਿਆ ਆਪਣਾ ਗੁਰਦੁਆਰਾ ਸਾਹਿਬ।
ਤੇ ਚੜੀ ਰਹੀ ਆ ਬੀਹਲੇ ਪਿੰਡ ਦੀ ਵੀ ਗੱਲਾਂ ਹੁੰਦੀਆਂ ਰਹੀਆਂ ਮੇਰੇ ਵੀਰੋ।
ਇੱਥੇ ਬਹੁਤ ਚਿਰ ਬਾਅਦ ਲੱਗਾ ਨਾ ਟੂਰਨਾਮੈਂਟ।
ਧੰਨ ਧੰਨ ਬਾਬਾ ਬੁੱਢਾ ਅਪਾਰ ਕਿਰਪਾ ਰਹੀ ਹੈ।
ਕਿੱਥੇ ਜੇ ਲਾਵਾਂ ਓਏ?
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਮੁੱਢ ਗ੍ਰੰਥੀ ਧੰਨ ਧੰਨ ਬਾਬਾ ਬੁੱਢਾ ਜੀ ਹੋਏ ਹੈ। ਉਹਨਾਂ ਦੀ ਯਾਦ ਵਿੱਚ ਜਿਹੜਾ ਵੱਡਾ ਮੇਲਾ ਬੀਹਲੇ ਪਿੰਡ ਦੇ ਵਿੱਚ ਵੀ ਹੁੰਦਾ ਹੈ। ਇਹਦੇ ਲਈ ਭਾਰਤ ਸਿੰਘ ਦਾ ਵੀ ਹੀਰਾ ਸਿੰਘ ਵਾਲਾ।
ਚੱਲੀਏ ਫਿਰ।
ਇਹ ਵੀ ਟੀਮ ਜ਼ਰੂਰ ਤਿਆਰ ਕਰਕੇ
ਲੋ ਜੀ, ਆ ਗਏ ਆਪਾਂ ਟੂਰਨਾਮੈਂਟ ਤੇ।
ਕੀਤਾ ਜਾਵੇ ਜੀ। ਬਾਹਰੋਂ ਨਾ ਬੋਲੋ ਯਾਰ ਵੀਰ ਬਣ ਕੇ ਪਲੀਜ਼। ਉਹਨਾਂ ਦਾ ਕੱਲੇ ਕੱਲੇ ਨੰਬਰ ਲੱਖ ਲੱਖ ਵਰਗਾ ਪੂਰਾ ਜ਼ੋਰ ਲੱਗਿਆ ਕੋਈ ਵੀਰ ਬਣ ਕੇ ਬਾਹਰੋਂ ਨਾ ਬੋਲੋ ਯਾਰ ਪਲੀਜ਼। ਪਿਆਰ ਦਾ ਪਿਆਰ ਮੇਰੇ ਇਹਦਾ ਵੀ ਤੇ ਕੱਲੋਂ ਵਾਲੇ ਤਿੰਨਾਂ ਜਾਫੀਆਂ ਵਿੱਚੋਂ ਕਿਹੜਾ ਨੌਜਵਾਨ ਫੜਿਆ ਗੁੱਟ ਕਿ ਗੁੱਟ ਤੋਂ ਫੜ ਕੇ ਮਾਰੇ ਕੈਂਚੀ ਪ੍ਰੇਮ ਝਨੇਰਾਂ ਦਾ। ਖੇਡ ਕਬੱਡੀ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ। ਜਿੱਥੇ ਗਏ ਪੰਜਾਬੀ ਲੈ ਗਏ ਨਾਲ ਕਬੱਡੀ ਨੂੰ ਜੁਗਾਂ ਜੁਗਾਂ ਤੋਂ।
ਗੱਲ ਕਰਦੇ ਆ, ਮੁੰਡੇ ਨੇ ਕਮਾਲ ਕਰਤੀ ਹੈ, ਟਾਪ ਦਾ ਜੱਫਾ ਲਾਤਾ ਹੈ। ਇੱਕ ਦੋ ਪਲੇਅਰ ਵੀ ਆਇਆ ਹੈ, ਤੇਰਾ ਬਹੁਤ ਬੜਾ ਧੰਨਵਾਦ ਹੈ। ਆ ਜਾ ਇੱਧਰ ਨੂੰ।
ਆਪਣੇ ਢਿੱਲਵਾਂ ਦੀ ਟੀਮ।
ਉਰੇ ਆ ਕੇ ਤੱਕ ਮੈਚਾਂ ਦਾ ਆਨੰਦ ਮਾਣ।
ਗਿੰਦੀ ਸਾਡਾ ਭਰਾ ਹੈ, ਮਾਣ ਆ ਸਾਡੀ ਖੇਡ ਕਬੱਡੀ ਦਾ। ਨਾਲ ਦੀਪਾ ਆਇਆ ਸਾਡਾ, ਲੈ ਵੀ ਬਹੁਤ ਬੜਾ ਧੰਨਵਾਦ ਹੈ। ਅੱਜ ਟੀਮ ਲੈ ਕੇ ਪੁੱਜਿਆ, ਮਾਣ ਹੁੰਦਾ ਇਲਾਕੇ ਨੂੰ, ਕੋਈ ਵੀ ਖਿਡਾਰੀ ਜਾਂਦਾ ਹੈ ਤੇ ਅੱਜ ਕਹਿੰਦੇ ਗਿੰਦੀ ਉੱਤੇ ਇਲਾਕਾ ਮਾਣ ਕਰਦਾ ਹੈ ਤੇ ਅੱਗੋਂ ਕਹਿੰਦਾ ਗਿੰਦੀ ਪੁੱਜਿਆ ਹੋਇਆ ਹੈ। ਪਰ ਇਧਰਲੇ ਪਾਸੇ ਖੇਡ ਮੈਦਾਨ ਵਿੱਚ ਬੂਟੇ ਨੇ ਫੈਸਲਾ ਕਰ ਦਿੱਤਾ ਹੈ, ਅੰਕ ਜਾਫੀ ਦਾ। ਲੈ ਵੀ ਰੂੜੇ ਕਮਲ ਅਗਲਾ ਮੈਚ ਪੱਕੀ ਗਿਆ ਮਣੀਕੋਟ ਦਾ ਨੈਣੇ ਵਾਲੀਏ ਬੂਟੇ ਦਾ ਬਹੁਤ ਬੜਾ ਧੰਨਵਾਦ ਹੈ। ਆ ਪਿੰਡਾਂ ਦੇ ਮੁੰਡੇ ਆ, ਆ ਰੇਡ ਹੈ, ਤਿੰਨ ਤਿਆਰ ਹੈ ਮੁੰਡੇ, ਕਹਿੰਦੇ ਥਾਪੀਆਂ ਵੱਜਦੀਆਂ। ਬਾਲਿਆਂ ਵਾਲੀ ਤੇ ਉਗੋਕੇ ਗਰਾਊਂਡ ਵੱਲ ਆ ਜਾਣ। ਬਾਲਿਆਂ ਵਾਲੀ ਤੇ ਉਗੋਕੇ ਦਾ ਮੈਚ ਖੇਡਿਆ ਜਾਣਾ ਹੈ। ਕੋਟੜਾ ਘੁਰਕਣੀ ਪਿੰਡ ਦੀਆਂ ਟੀਮਾਂ ਉਹ ਤਿਆਰ ਹੋ ਕੇ ਗਰਾਊਂਡ ਦੇ ਲਾਗੇ ਆ ਜਾਣ।
ਘੋੜਾ ਆ ਗਿਆ, ਘੋੜਾ।
ਬਾਲਿਆਂ ਵਾਲੀ ਤੇ ਉਗੋਕੇ ਆ ਜਾਣ। ਬਾਲਿਆਂ ਵਾਲੀ ਤੇ ਉਗੋਕੇ, ਕੋਟੜਾ ਕੌੜਾ ਤੇ ਘੁਰਕਣੀ ਪਿੰਡ ਦੀਆਂ ਟੀਮਾਂ।
ਆਓ ਸਾਹਮਣੇ ਕਹਿੰਦੇ ਘੋੜੇ ਦੇ ਨਾਲ ਫੇਰ ਟੱਕਰ ਹੋ ਗਈ ਹੈ।
ਇੱਥੇ
ਅਰੇ ਇਹ ਘੋੜਾ ਢਿੱਲਵਾਂ ਵਾਲਾ, ਹਾਂ ਘੋੜਾ ਦੁਨੀਆ 'ਚ ਵੀ ਉਨਾ ਹੀ ਪਿਆਰ ਕਰਦੀ ਹੈ। ਤਾੜੀਆਂ ਮਾਰੀਆਂ ਲੋਕਾਂ ਨੇ ਘੋੜੇ ਦੇ ਲਈ। ਪਾਸੇ ਸਿੰਗਲ ਦੇ ਖੇਡ ਰਹੇ ਹੈ।
ਘੋੜਾ ਫੇਰ ਆ ਗਿਆ।
ਬਾਜੀ ਮਾਰ ਗਿਆ ਬਠਿੰਡੇ ਵਾਲਾ ਗੱਭਰੂ, ਬਾਕੀ ਰਹਿ ਗਏ ਹਾਲ ਭੌਕੇ।
ਚਾਚਾ ਆਪਣਾ ਘੋੜਾ।
ਬਾਜੀ ਮਾਰ ਗਿਆ ਬਠਿੰਡੇ ਵਾਲਾ ਗੱਭਰੂ।
ਇੱਥੇ ਇੱਥੇ ਲੈ
ਆਓ ਦੂਜੇ ਪਾਸੇ ਕਹਿੰਦੇ ਘੋੜਾ ਹੈ, ਪੁੱਠੀ ਪੈ ਗਈ ਹੈ। ਰੱਬ ਕਿਸੇ ਤੇ ਪੁੱਠੀ ਨਾ ਪਾਵੇ, ਪੁੱਠੀ ਬੜੀ ਡਾਢੀ ਹੁੰਦੀ ਹੈ। ਆਓ ਦੂਜੇ ਪਾਸੇ ਕਹਿੰਦੇ ਲੱਗਿਆ ਹੋਇਆ ਜੱਫਾ, ਨੰਬਰ ਜਾਫੀਆਂ ਦੇ ਖਾਤੇ, ਨੰਬਰ ਕੋਰ ਸਿੰਗਲ ਦੇ ਖਾਤੇ ਜੁੜਦਾ ਹੈ।
ਲੱਗ ਗਿਆ,
ਨਵੀਂ ਨਥੂਏ ਵਾਲਾ ਆਪਣੀਆਂ ਟੀਮਾਂ ਨੂੰ ਵੀ ਦੇ ਦੀ ਸੱਦਾ।
ਬਾਲਿਆਂ ਵਾਲੀ ਵੀ ਟੀਮਾਂ ਖੜਾਈਆਂ ਜਾਣਗੀਆਂ। ਇਹ 75 ਵਾਲੇ ਮੁੰਡੇ ਧਿਆਨ ਦੇ ਨਾਲ, ਰੇਡ ਪੈ ਗਈ ਹੈ। ਲੈ ਵੀ ਪਿੰਡ ਵਾਲਿਓ, ਆ ਜੱਫਾ ਲੱਗ ਗਿਆ, ਮੈਚ ਦਾ ਪਾਸਾ ਪਲਟਿਆ ਜਾਵੇਗਾ, ਪਰ ਵਿਚਾਲੇ ਟੱਚ ਹੈ, ਮੁੰਡਾ ਭੱਜ ਗਿਆ। ਅਗਲੀ ਰੇਡ ਪਾਉਣ ਦੇ ਲਈ ਮੁੰਡਾ ਫੇਰ ਢਿੱਲਵਾਂ ਪਿੰਡ ਦਾ ਅੱਗੇ ਹੋਇਆ ਹੈ। ਕਬੱਡੀ ਦੇ ਕਹਿੰਦੇ ਵੱਡੇ ਸਟਾਰ ਢਿੱਲਵਾਂ ਪਿੰਡ ਨੇ ਪੈਦਾ ਕੀਤੇ ਹੈ। ਸਮੇਂ ਸਮੇਂ ਦੀ ਗੱਲ ਹੈ। ਆਹ ਰੇਡ ਹੈ, ਤਿਆਰ ਹੈ ਮੁੰਡੇ ਕੋਰ ਸਿੰਘ ਵਾਲੇ ਪਿੰਡ ਦੇ ਹੈ, ਬਰਾਬਰ ਦੀ ਬਣੀ ਹੈ ਵੀ ਕੌਣ ਜੱਫਾ ਲਾਉਂਦਾ। ਤਿੰਨ ਤਿਆਰ ਹੈ। ਇਸ ਸਮੇਂ ਕਹਿੰਦੇ ਕਬੱਡੀ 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 ਹੁੰਦੀ ਹੈ। ਮੈਨੂੰ ਲੱਗਦਾ ਵੀ ਜੱਫਾ ਕਿਤੇ ਫੇਰ ਫੇਰ ਨਾ ਲੱਗ ਜਾਵੇ। ਹੁਣ ਕਹਾਣੀ ਥੋੜੀ ਜਿਹੀ ਮੁਸ਼ਕਲ ਲੱਗਦੀ ਹੈ। ਜੱਫਾ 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 ਲੱਗ ਗਿਆ, ਮੈਚ ਸਮਾਪਤ ਹੈ।
ਲੱਗ ਗਿਆ।
ਬਈ ਕੋਈ ਗੱਲ ਨਹੀਂ, ਤਾੜੀ ਮਾਰ ਦਿਓ। ਢਿੱਲਵਾਂ ਵਾਲੇ ਵੀ ਬਹੁਤ ਸੋਹਣਾ ਖੇਡੇ ਘੋੜੇ ਵਰਗੇ, ਤਾੜੀ ਮਾਰੋ ਮੁੰਡਿਆਂ ਦੇ ਲਈ। ਜੇਤੂ ਟੀਮ ਰਹੀ ਕੋਰ ਸਿੰਗਲਾ ਜੀ, ਕਰੋ ਨੋਟ, ਕੋਰ ਸਿੰਗਲ ਦੀ ਟੀਮ ਚੱਲਦੇ ਮੁਕਾਬਲੇ 'ਚ ਜੇਤੂ ਰਹੀ ਹੈ। ਸੋਹਣਾ ਖੇਡੇ ਮੁੰਡੇ। ਆਓ ਜੀ ਅਗਲੇ ਮੈਚ ਦੀਆਂ ਟੀਮਾਂ।
ਆਓ ਜੀ ਟੀਮਾਂ ਬਾਲਿਆਂ ਵਾਲੀ ਤੋਂ ਅੱਗੋਂ ਕੇ ਕਹਿੰਦੇ ਕਾਲਾ ਭੱਜਿਆ ਅੱਜ ਭੂਆ ਦੇ ਪਿੰਡ ਆਇਆ ਤੇ ਭੂਆ ਨੂੰ ਕਹਿੰਦੇ ਭਤੀਜੇ ਪਿਆਰੇ ਹੁੰਦੇ ਆ।
ਤੇਰਾ ਖੇਡਾ ਤੂੰ ਤਾਂ ਤੇਰੀ ਵੀਡੀਓ ਪਾਉ।
ਬਹੁਤ ਬੜਾ ਧੰਨਵਾਦ ਹੈ।
ਕਿਹਨੇ ਕਿਹਨੇ ਜੱਫਾ ਲਵਾ ਲਿਆ? ਇੱਕ ਕਾਟੋ ਨੇ ਲਵਾ ਲਿਆ। ਅੱਛਾ।
ਬਾਲਿਆਂ ਵਾਲੀ ਤੋਂ ਅੱਗੋਂ ਕੇ ਕੋਟੜਾ ਕੌੜਾ ਤੇ ਘੁਰਕਣੀ ਪਿੰਡ।
ਦੋ ਘੋੜੇ ਨੇ ਲਵਾ ਲਏ, ਉਹਨਾਂ ਨੂੰ ਪਤਾ ਨਹੀਂ ਲੱਗਿਆ, ਦੋ ਘੋੜੇ ਨੇ ਲਵਾ ਲਏ। ਨਹੀਂ ਹੈਗੇ ਸੀਗੇ। ਇਧਰ ਟੀਮਾਂ ਐਂਟਰ ਹੋ ਰਹੀਆਂ ਨੇ।
ਬਾਰਿਆਂ ਵਾਲੀ ਆ ਗਈ ਬਾਈ, ਬਾਰਿਆਂ ਵਾਲੀ। ਕੋਟਲਾ ਕੌੜਾ ਤੇ ਘੁਰਕੜੀ ਦੀਆਂ ਟੀਮਾਂ ਵੀ ਗਰਾਊਂਡ ਦੇ ਲਾਗੇ ਆ ਜਾਣ। ਤੇ ਲੈ ਵੀ ਲੱਖੀ, ਆਓ ਕਾਲੇ ਦੀ ਰੇਡ ਪੈ ਗਈ ਹੈ।
ਕਾਲਾ ਗਾਣਾ ਕੇ ਬਿੱਟੂ ਹੁਣੀ ਆਏ ਹੋਏ ਆ ਇਸ ਮੇਲੇ ਦੇ ਲਈ। ਕਹਿੰਦੇ ਧਰਮਿੰਦਰ ਪੱਤੋ ਹੁਣਾਂ ਦਾ, ਕੈਫ ਹੁਣਾਂ ਦਾ ਵੱਡਾ ਯੋਗਦਾਨ ਹੁੰਦਾ ਮੇਰੇ ਵੀਰੋ। ਪਰ ਛੋਟਾ ਕਾਲਾ ਧੂੜਕੋਟ ਦੀ ਧਰਤੀ, ਬਦਰਾ ਧੂੜਕੋਟ, ਵੱਡਾ ਕਾਲਾ ਖੇਡਿਆ ਕਹਿੰਦੇ ਬਰਾੜ ਹੁਣਾਂ ਦੀ ਟੀਮ ਦੇ ਲਈ।
ਜਗਾੜ ਦੇਖੋ।
ਛੰਨਾ ਵਾਲੇ ਕਹਿੰਦੇ ਭੂਰੀ ਦੇ ਨਾਲ ਵੱਧ ਵੱਧ ਕੇ ਕਬੱਡੀਆਂ ਪਾਈਆਂ, ਕਿੱਡਾ ਮਾਣ ਹੈ। ਅਗਲੀ ਕਬੱਡੀ ਪਾਉਣ ਦੇ ਲਈ ਫੇਰ ਗੱਭਰੂ, ਇਹਦੇ ਚਾਚੇ ਨੇ ਵੀ ਕਹਿੰਦੇ ਕਬੱਡੀ ਖੇਡੀ ਹੈ ਤੇ ਕਹਿੰਦੇ ਬੁੱਧੂ ਕੋਚ ਦਾ ਭਤੀਜ ਕਬੱਡੀ ਪਾਉਣ ਦੇ ਲਈ ਬਣਿਆ ਹੋਇਆ। ਜੋਗਾ ਤੋਂ ਨਾਗੋ ਕੇ ਅਗਲੇ ਮੈਚ ਦੀਆਂ ਦੋਨੋਂ ਟੀਮਾਂ ਜਿਹੜੀਆਂ ਤਿਆਰ ਬਰ ਤਿਆਰ ਰਹਿਣਗੀਆਂ। ਜੋਗਾ ਆ ਜਾ ਵੀ ਬੂਟਿਆ।
ਆਓ ਸਾਹਮਣੇ ਕਹਿੰਦੇ
ਨੈਸ਼ਨਲ ਤੱਕ ਕਹਿੰਦੇ ਇੱਕ ਖਿਡਾਰੀ ਚੰਗਾ ਖੇਡੂ, ਰੁਪਈਆ ਮਾਨ ਭਾਰੀਆਂ ਵਾਲੀਆਂ ਤੇ ਬਖਤ ਜਿਹੜੇ ਤਿਆਰੀ ਫੜ ਲੈਣਗੇ।
ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ।
ਪਹਿਲਾ ਮੈਚ ਕਹਿੰਦੇ ਡੇਰਾ ਖੋਖਰ ਤੇ ਉਹਨਾਂ ਦੀ ਦੋਤੀ ਟੀਮ ਰਾਈਏ ਦਾ ਹੋਣਾ।
ਰਾਈਆ।
ਲਾਰੀ ਆ ਗਿਆ ਸਾਡਾ ਮਾਰਨਾ ਤੇ ਵਾਲਾ ਜਿਹਦਾ ਵਿਸ਼ੇਸ਼ ਤੌਰ ਤੇ।
ਹੋਈਆਂ ਮਨੀ ਢਿੱਲ ਵਾਲੇ ਦੀ ਗੱਲ ਹੋਵੇ, ਮਨੀ ਮੌੜਨਾ ਦੀ ਗੱਲ ਹੋਵੇ, ਮਨੀ ਨਿੰਮ ਵਾਲਾ ਕਹਿੰਦੇ ਆਇਆ ਹੈ। ਅੱਜ ਵੱਡੇ ਸਨਮਾਨ ਕੀਤੇ ਜਾਣਗੇ। ਇੰਦਰਜੀਤ ਆਇਆ ਸਾਡਾ ਭਰਾ, ਸਾਰੇ ਵੀਰਾਂ ਦਾ ਆਪਾਂ ਸਤਿਕਾਰ ਕਰਾਂਗੇ। ਜ਼ਿੰਦਗੀ ਦੇ ਬੜੇ ਪਿਆਰੇ ਵੀਰ ਹੈ।
ਹੈ
ਬਹੁਤ ਸੋਹਣਾ ਮੈਚ, ਇੱਕ ਪਾਸੇ ਰਾਈਏ ਦੀ ਟੀਮ ਸਾਈਡ ਆ ਗਈ ਹੈ ਰਾਈਏ ਵਾਲੇ ਗੱਭਰੂ, ਤੇ ਦੂਜੀ ਸਾਈਡ ਕਹਿੰਦੇ ਖੋਖਰ ਪਿੰਡ ਹੈ ਜ਼ਿਲ੍ਹੇ ਬਠਿੰਡੇ ਦਾ ਬਾਬੇ।
ਚਾਚਾ ਦਾ ਕਰਕੇ ਪੈਰੀ ਹੱਥ ਲਾਉਂਦਾ
ਜਦੋਂ ਮੈਂ ਕਬੱਡੀ ਵਾਲੇ ਪਾਸੇ ਆਇਆ, ਘਰ ਦੇ ਦਿਸ਼ਾ ਨਿਰਦੇਸ਼ ਹੀ ਜਿਹੜੇ ਇਹਨੇ ਚੇਂਜ ਕਰ ਦਿੱਤੇ ਆ। ਇਹਨੇ ਕਹਿੰਦੇ ਘਰ ਭਰਤੇ ਆ ਮੇਰੇ ਵੀਰੋ ਵੀ ਤੇਰੇ ਮੈਂ ਗਰਾਊਂਡ ਤੇ ਹੀ ਸੀਸ ਝੁਕਾਵਾਂ, ਬੇਰੁਜ਼ਗਾਰ ਸੀ ਅੱਜ ਤੇਰੇ ਤੋਂ ਕਮਾਵਾਂ। ਕਰੇ ਮਨਜੀਤ ਸ਼ੁਕਰਾਨਾ ਤੇਰਾ ਰੋਜ਼, ਆਸ ਸਾਈਕਲ ਦੀ ਨਹੀਂ ਸੀ ਗੱਡੀਆਂ ਦਵਾਤੀਆਂ। ਜਿਉਂਦੀ ਰਹਿ ਨੀ ਕਬੱਡੀਏ, ਗਰੀਬੀਆਂ ਭਜਾਤੀਆਂ। ਜਿਉਂਦੀ ਰਹਿ ਨੀ ਕਬੱਡੀਏ, ਗਰੀਬੀਆਂ ਭਜਾਤੀਆਂ। ਇਧਰ ਲਾਰੀ ਦਾ ਤੇ ਅਮਨੇ ਬਾਈ ਦਾ ਸਨਮਾਨ ਆ ਸਾਡੇ ਦਾ। ਆਏ ਘੈਂਟ ਖੋਖਰ ਵਾਲਾ ਨੰਬਰ ਲੈ ਕੇ ਬਾਪਾ ਜਾਂਦਾ ਹੋਇਆ। ਧੌਲਾ ਤੇ ਬਖਤਗੜ੍ਹ ਅਗਲੇ ਮੈਚ ਦੀਆਂ ਟੀਮਾਂ ਜਾਣ। ਧੌਲਾ ਤੇ ਬਖਤਗੜ੍ਹ ਆ ਜਾ ਸੋਹਣਿਆ, ਕਰਦੇ ਗੱਲ।
ਚਰਚਾ ਹੈ, ਵੱਖੋ ਵੱਖ ਕਹਿੰਦੇ ਆਪਣੀਆਂ ਗੇਮਾਂ ਦੇ ਵੱਖੋ ਵੱਖ ਖਿਡਾਰੀ ਪੁੱਜੇ ਹੋਏ ਐ।
ਝੂਟੇ ਬੜਾ ਮਾਰੀ ਜਾਂਦਾ ਹਨਾ ਉਹਨੇ ਗੁੱਟ ਜਿਹਾ ਜਮਾ ਆਈ ਹੁੰਦਾ।
ਇਹ ਹੈ ਫੌਜੀ ਖੋਖਰ ਵਾਲਾ ਆ ਮੰਗਦੇ ਮਾਣ ਵੀ ਕਹਿੰਦੇ ਮੋਟਰਸਾਈਕਲਾਂ ਦੇ ਨਾਲ ਹੋਏ ਐ। ਖੋਖਰ ਵਾਲੇ ਫੌਜੀ ਨੇ ਸਿਰੇ ਦਾ ਜੱਫਾ ਲਾ ਦਿੱਤਾ ਹੈ। ਇਹ ਹੈ ਘੈਂਟ।
ਇੱਧਰ ਬਾਬੇ ਨਾਮ ਪਏ ਆ ਦੇਖੋ ਸਾਰੇ, ਇੱਧਰ ਫੋਟੋਆਂ ਸਾਰਿਆਂ ਦੀ ਫੋਟੋਆਂ ਨੇ, ਇੱਧਰ ਟਰੋਫੀਆਂ ਸਾਰੀਆਂ।
ਜਿਹੜਾ ਕੀਤਾ ਜਾ ਰਿਹਾ ਘੋੜੇ ਦਾ ਸਨਮਾਨ। ਉਹ ਬਾਈ ਮੰਡੀ ਕਲਾਂ ਆਉਂਦੀ ਹੈ, ਦੇਖੋ ਯਾਰ ਕਿਸੇ ਪਾਸੇ ਆ ਗਏ।
ਰਾਪਰਾ ਜੇਤੂ ਕਰੋ ਜੀ ਰਾਪਰਾ।
ਬਾਈ ਚ ਸੀਗੀ 65 ਕਿਲੋ ਦੀਆਂ ਟੀਮਾਂ ਜੋ ਯਾਰ ਛੋਟਾ ਮੈਂ ਕਿਹਨਾਂ ਦਾ ਪ੍ਰਗਟ
ਖੁੱਡੀ ਕਲਾਂ ਦਾ ਮੈਚ ਇਹਦਾ ਗਿਲ ਗਿਆ।
ਕਹਿੰਦੇ ਨਹੀਂ ਆ ਰਹੀਆਂ।
ਓਏ ਕੱਪ ਕੰਗ੍ਰੈਚੁਲੇਸ਼ਨਸ, ਫੋਟੋ ਪਾਵਾਂਗੇ ਤੇਰੀ।
ਭਾਈ ਮੇਰੀ ਬੇਨਤੀ ਹੈ ਟੀਮ ਖੁੱਡੀ ਕਲਾਂ ਦੀ ਆ ਜਾਓ ਯਾਰ। ਸਵਰਨ ਵੀ ਆਇਆ ਹੋਇਆ ਸਾਡਾ ਤੇ ਡਾਕਟਰ ਵੀ ਇਹ ਕਬੱਡੀ ਦੇ ਨਾਲ ਜੁੜੇ ਹੋਏ ਆ, ਪੁਰਾਣੀਆਂ ਸ਼ਖਸੀਅਤਾਂ ਹੈ ਜਿਨ੍ਹਾਂ ਨੇ ਆਪਾਂ ਬੰਦੇ ਹੀਰੇ ਨੂੰ ਲੱਭ ਫਿਰ ਤੇ ਚੰਗਾ ਬੰਦਾ ਕਿ ਮਾਨਾ ਦੇ ਸ਼ੀਰੇ ਨੂੰ। ਬਾਦਾਂ ਦੇ ਵਿੱਚ ਜਿਵੇਂ ਪਾਸਾ ਹੋਈ ਜਾਂਦੀ ਆ ਪੰਚੀ ਤੇ, ਆਪਾਂ ਵੀ ਕਰ ਲਈਏ ਸਹਿਮਤੀ ਇਸ ਵਾਰ ਸਰਪੰਚੀ ਤੇ, ਆਪਾਂ ਵੀ ਕਰ ਲਈਏ ਸਹਿਮਤੀ ਇਸ ਵਾਰ ਸਰਪੰਚੀ ਤੇ।
ਇੱਥੇ ਆਏ ਲੈ
ਜਿਨ੍ਹਾਂ ਦੀ ਸਹਿਮਤੀ ਹੋ ਗਈ ਉਹ ਭਾਗਾਂ ਵਾਲੇ ਆ। ਪਰ
ਲਾਤਾ ਲਾਤਾ ਲਾਤਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬੇਸ਼ੱਕ ਰੇਡਰ ਨੂੰ ਜੱਫਾ ਲਾ ਕੇ ਮੁੰਡੇ ਨੇ ਕੈਂਚੀ ਨਹੀਂ ਵੱਜਣ ਦਿੱਤੀ। ਇੱਕ ਵਾਰੀ ਤਾੜੀ ਮਾਰੀਏ। ਇਹ ਵੀ ਲਗਾ ਹੁੰਦੀ, ਕੋਈ ਗੱਲ ਨਹੀਂ, ਜ਼ੋਰ ਤੇ ਮਾਰਨੀ ਹੈ ਯਾਰ। ਲੈ ਵੀ ਨਿੱਕੇ ਵੀ ਜ਼ੋਰ। ਬਾਰਾਂ ਵਾਲੀ ਪਿੰਡ ਦੀ ਟੀਮ ਪਹਿਲਾ ਸੈਮੀ ਫਾਈਨਲ ਖੇਡ ਰਹੀ ਹੈ ਲਹਿੰਬਰਾ ਗਰਾਊਂਡ ਦੇ ਵਿੱਚ। ਭਦੌੜ ਪਿੰਡ
ਜੱਟੋ 6:40 ਹੋ ਗਿਆ ਤੇ ਦੇਖੋ ਮਾਹੌਲ ਪੂਰਾ ਭਰ ਗਿਆ ਪਿੰਡ ਢਿੱਲਵਾਂ ਦੇ ਵਿੱਚ।
ਜੱਫੇ ਤਕੜੇ ਹੋ ਗਏ, ਤਕੜੇ ਹੋ ਕੇ
ਆਈ
ਸਵਾਲ ਖੇਡ ਕਬੱਡੀ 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 ਕਬੱਡੀ।
ਕਬੱਡੀ
ਢਿੱਲਵਾਂ ਦਾ ਮੈਚ ਵਧੀਆ ਲੱਗਦਾ, ਤਾੜੀਆਂ ਮਾਰ ਦੋ ਮੇਰੇ ਵੀਰੋ। ਜਿਵੇਂ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਆ ਵੀ ਚਿਚੜੀ ਵਾਂਗੂ ਚੁੰਬੜ ਗਿਆ, ਚਿਚੜੀ ਵਾਂਗੂ। ਲਹਿੰਬਰਾ ਇਹਨਾਂ ਬਾਈ ਸਾਨੂੰ ਵੀ ਕੁਛ ਨਹੀਂ ਹੈਗਾ, ਕੱਟ ਘਟਾ ਲਓ ਭਾਈ ਅੰਮਾ। ਮੇਲਾ ਲਹਿੰਬਰ ਹੋਣਾ ਦਾ ਚੱਲਦਾ ਹੈ, ਇਹ ਵੀ ਕਾਲਿਆ ਕਰ ਸਿਫਤ। ਬਹੁਤ ਵੱਡਾ ਧੰਨਵਾਦ। ਚੋਟੀ ਦਾ ਮੈਚ ਸ਼ੁਰੂ ਹੋਣ ਲੱਗਾ ਖੇਡ ਦੇ ਮੈਦਾਨ ਦੇ ਵਿੱਚ। ਬਲੌਗ ਇਹਦਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ। ਹਰ ਇੱਕ ਜੱਫੇ ਦਾ ਇੱਕ 100 ਦੇਣਾ ਦੋਨੇ ਪਾਸਿਆਂ ਤੋਂ। ਜਸ਼ਨ ਬਲੌਗ ਦਾ ਚੈਨਲ ਸਬਸਕ੍ਰਾਈਬ, ਬੈਲ ਆਈਕਨ ਨੱਪ ਕੇ ਰੱਖਿਓ ਤੇ ਢਿੱਲਵਾਂ ਦਾ ਜਸ਼ਨ ਜਸ਼ਨ ਕਰਾ ਦਿਓ ਵੀ ਅੱਜ ਜਸ਼ਨ ਮਨਾਏ ਜਾਣਗੇ। ਓਏ ਮੇਲਾ ਢਿੱਲਵਾਂ ਦੇ ਵਿੱਚ ਚੱਲਦਾ ਹੈ, ਅੱਜ ਜਸ਼ਨ ਮਨਾਏ ਜਾਣਗੇ। ਓਏ ਮੇਲਾ ਤੇ ਖੋਖਰ ਮੇਰੀ ਆਮਣੇ ਤੇ ਕਾਲੇ ਨੂੰ ਬੇਨਤੀ ਹੈ ਬਈ ਟਾਈਮ ਦੇ ਨਾਲ ਆ ਜਾਓ, ਸਾਡੀ ਹੱਥ ਬੰਨ ਕੇ ਬੇਨਤੀ। ਭਦੌੜ ਵਾਲਾ ਕਹਿੰਦੇ ਹਰਮਨ ਜੱਫਾ ਲਾ ਗਿਆ ਮੇਰੇ ਵੀਰੋ। ਭਦੌੜ ਵਾਲਾ ਹਰਮਨ ਲਾ ਕੇ ਤੱਕ ਖੋਖਰ ਦੀ ਟੀਮ ਪਿੰਡ ਦਾ, ਕਾਲੇ ਦੇ ਪਿੰਡ ਦਾ, ਪਰ ਫੌਜੀ ਹੈ।
ਫਾਈਨਲ ਚੱਲੂ ਬਾਬੇ ਹੁਣ ਫਾਈਨਲ।
ਟੁੱਟੀ ਮੰਜੀ ਪਾਣ ਪੁਰਾਣਾ ਬਿਜਲੀ ਦੀ ਨੇ ਤਾਰੇ ਬਸਣਾ ਫੌਜੀ ਨੇ। ਭਾਵੇਂ ਬੂਟ ਸਣੇ ਲੱਤ ਮਾਰੇ, 5-500 ਤਿੰਨਾਂ ਚ ਵੰਡਿਆ ਗਿਆ ਹੈ। 5-500 ਕਾਲੇ ਆ 200 ਦਾ ਜੱਫਾ ਭਾਈ ਨੈਟੋ ਨੈਟੀ ਲਾ ਗਿਆ ਗੁਰਤੇਜ ਦੁਬਈ ਵਿੱਕੀ ਕੈਨੇਡਾ ਨੈਟੋ ਲਾਉਂਦਾ।
ਫਾਈਨਲ ਆ ਫਾਈਨਲ।
ਪੀਣ ਵਾਲਾ ਪਾਣੀ ਲਿਆਓ ਭਾਈ ਗਰਾਊਂਡ 'ਚ।
ਰੇਡੀਏਟਰ ਚੋਂ ਬੁਲਬੁਲੇ ਫੁੱਲਦੇ ਆ, ਪਾਣੀ ਲਿਆਓ। ਦਤਾਲ ਵਾਲਾ, ਸੇਵਕ ਦਤਾਲ ਵਾਲਾ, ਸੇਵਕ ਦਤਾਲ ਵਾਲਾ। ਕਬੱਡੀ, ਕਬੱਡੀ, ਕਬੱਡੀ। ਅੱਜ ਕਹਿੰਦੇ PB 19 ਢਾਬੇ ਵਾਲਿਆਂ ਦਾ ਵੀ ਬਹੁਤ ਬੜਾ ਯੋਗਦਾਨ ਹੈ ਵੀ ਮੈਂਬਰਾਂ, ਉਹਨਾਂ ਦਾ ਵੀ ਧੰਨਵਾਦ ਆ ਮੁੰਡਿਆਂ ਦਾ। ਸਾਡਾ ਫਰੂਟ ਵਾਲੇ ਕਹਿੰਦੇ ਗੱਗੀ ਵੀ ਹਾਜ਼ਰੀ ਲਵਾ ਕੇ ਗਿਆ ਹੈ ਤੇ PB 19 ਢਾਬਾ ਤਪੇ ਵਾਲਿਆਂ ਦਾ ਬਹੁਤ ਵੱਡਾ ਯੋਗਦਾਨ ਹੈ।
ਇੱਥੇ
ਆਹ 200 ਫੜੋ ਵੀ ਬਈ ਤੇ ਗੱਗੀ।
ਅਮਲੀ ਨੇ ਕਹਿੰਦੇ ਫੇਰ ਜੱਫਾ ਲਾਤਾ ਲੈ ਵੀ ਡਾਕਟਰਾ, ਆਮਣੇ ਤੇ ਕਾਲੇ 'ਚ ਵੀ ਨਿਗਾਹ ਰੱਖੀ, ਇਹਨਾਂ ਨੇ ਵੀ ਦਿਲ ਜਿੱਤ ਲਿਆ। ਕਬੱਡੀ ਇੱਕ ਪਾਸੇ, ਇੱਧਰ ਜੱਫਾ, ਇੱਧਰ ਜੱਫਾ, ਜੱਫੇ ਦਾ ਜੱਫਾ, ਜੱਫੇ ਦਾ ਜੱਫਾ, ਠਾ ਜੱਫਾ, ਫੌਜੀ ਨੇ ਦਿੱਤਾ, ਲਾ ਜੱਫਾ।
ਹਾਂ ਨਹੀਂ ਬੀਬੀ 300 ਦੇ ਰਹੀ ਹੈ, 200 ਰੱਖ ਲਓ।
ਬਾਹਰ ਬੈਠੇ ਲੋਕੀ ਇਹੋ ਗੱਲਾਂ ਕਰਦੇ,
ਟੀਮਾਂ ਦੋਨੋਂ ਚੰਗੀਆਂ, ਟੀਮਾਂ ਦੋਨੋਂ ਚੰਗੀਆਂ। ਕੋਈ ਚ ਪੈਸਾ ਸੌਖਾ ਨਹੀਂ ਬਣਦਾ। ਗੁਰਤੇਜ ਬਾਈ, ਗੁਲਜ਼ਾਰ ਬਾਈ, ਰਾਤਾਂ ਨੂੰ ਜਾਗਣਾ ਪੈਂਦਾ ਹੈ, ਟਰੱਕ ਚਲਾਉਣੇ ਪੈਂਦੇ ਐ ਕਿ ਕਈ ਕਈ ਦਿਨ ਬਾਰਡਰ ਤੇ ਲੱਗ ਜਾਂਦੇ ਐ। ਇਹ ਗੱਲਾਂ ਟਿਕਾਣੇ ਐ, ਪਰ ਪਿੰਡ ਦੀ ਮਿੱਟੀ ਨਾਲ ਮੋਹ ਐ। ਮੈਂ ਚਿੱਠੀ ਲੰਡਨੋਂ ਲਿਖਦਾ ਤਾਰਾ, ਪਿੰਡ ਦਾ ਹਾਲ ਸੁਣਾ ਦੀ ਯਾਰਾ। ਕੌਣ ਕੌਣ ਹੁਣ ਖੇਡੇ ਪਿੰਡ ਵਿੱਚ ਖੇਡ ਕਬੱਡੀ ਦੀ, ਭੁੱਲਦੀ ਨਹੀਂ ਖੁਸ਼ਬੂ ਵੀਰੇ ਘਰ ਦੀ ਜੱਦੀ ਦੀ। ਇਹ ਗੱਲਾਂ ਕਹਿੰਦੇ ਗੀਤਾਂ ਵਿੱਚ ਹੋਈਆਂ, ਪਰ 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 ਸਾਹਮਣੇ
ਨੰਬਰ ਗੰਜੂ ਦਾ ਸਮਾਪਤ ਹੋ ਗਿਆ ਬਾਈ। ਮੈਨੂੰ ਤਾਂ 35 ਆ ਰੇਡ ਯਾਰ,
ਉਹ ਪਤਾ ਕੀ ਹੈ, ਪਹਿਲੀ ਸਮਾਪਤ ਹੋ ਗਿਆ ਸੀਗਾ।
9.5।
ਉਹ ਨਹੀਂ ਸਹੀ ਆ। ਉਹ ਪਤਾ ਕੀ ਇੱਕ ਰੇਡ ਹੀ ਵੱਧ ਪੈ ਗਈ, ਮੈਚ ਤਾਂ ਤੁਸੀਂ ਪਹਿਲੀ ਜਿੱਤ ਗਏ ਖੋਖਰ ਵਾਲਿਓ।
ਇਹਦਾ ਬੋਲੇ ਸੋ ਨਿਹਾਲ।
ਇੱਕ ਰੇਡ ਹੋਰ ਪੈਂਦੀ ਆ ਭਾਈ ਕਹਿੰਦੇ।
10.5 ਤੇ ਜਿੱਤਾਂ ਰੋਣੀ ਆ। ਆ ਕਬੱਡੀ ਆ, ਬੈਸਟ ਵਾਲਾ ਵੀ ਫੈਸਲਾ ਕਰ ਦੂ ਤੇ ਕਬੱਡੀ ਵੀ ਪੈ ਗਈ ਹੈ। ਸੇਵਕ ਦਤਾਲ ਵਾਲਾ
ਕਬੱਡੀ ਸੇਵਕ ਦਤਾਲ ਵਾਲਾ ਗੁਰਤੇਜ ਕਹਿੰਦੇ ਦੁਬਈ ਵਾਲੇ ਦਾ 3100 ਮੈਨੂੰ ਲੱਗਦਾ।
ਲੰਘ ਗਿਆ, ਲੰਘ ਗਿਆ।
ਸੋਨਹਾਲ, ਸ੍ਰੀ ਅਕਾਲ। ਵਾਹਿਗੁਰੂ। ਟੋਨੀ ਵਰਗਿਆਂ ਨਾਲ, ਮਹਿਕ ਵਰਗਿਆਂ ਨਾਲ ਪਿਆਰ ਹੈ। ਮੈਚ ਅੱਜ ਦੇ ਦਿਨ ਦੇ ਸਮਾਪਤ ਹੋ ਗਏ। ਲੈ ਵੀ ਟੋਨੀ ਮਾਰ
ਹੋਣੀ ਹੈ ਬਾਈ, ਬੇਨਤੀ ਆ, ਖੋਖਰ ਆ ਜਾਓ, ਖੋਖਰ।
ਸਨਮਾਨਿਤ ਕਰਦੇ ਆ।
ਬਣਾ ਕੇ ਰੱਖਿਓ, ਨਹੀਂ ਪੱਤੋ ਨੂੰ ਜਾ ਕੇ ਪ੍ਰੈਸ ਪ੍ਰੈਸ ਕਰ ਲਓ ਕੱਪੜੇ। ਵਿਆਹ ਆਉਂਦੇ ਮੂਹਰੇ ਬਾਬਾ ਸਿਆਲ ਦੇ।
ਪ੍ਰੈਸਾਂ ਦੇ ਦੀਆਂ ਬਾਬਿਓ, ਪ੍ਰੈਸਾਂ। ਉਹ ਦੇਖੋ ਕੱਪ।
ਮੁਬਾਰਕਾਂ ਨੇ ਭਾਈ।
ਉਹ ਪੱਟੋ ਇਧਰ ਇੱਕ ਬੰਦਾ।
ਜ਼ੋਰਦਾਰ ਅਰੋੜਾ ਤਾਜੋ ਵਾਲਾ ਕਿਉਂ ਕੱਢਿਆ? ਕੱਲੇ ਬੰਦੇ ਨੇ ਬਹੁਤ ਜੱਫੇ ਲਾਏ ਆ ਬਈ। ਸਹੀ ਆਮਣੇ ਦੇਖੋ, ਆਪਾਂ ਚਾਹੁੰਦੇ ਆ ਕਬੱਡੀ ਦੀ ਭਲਾਈ, ਜੇ ਇਹਨੂੰ ਅਸੀਂ ਐਂ ਜਿਹੜੇ ਜੱਫੇ ਲਾਇਆ ਇੱਕ ਵਾਰੀ ਅਰੋੜੇ ਵਾਲੇ ਤੋਂ ਤਾੜੀਆਂ ਜ਼ੋਰਦਾਰ ਮੇਰੇ ਵੀਰੋ। ਬਹੁਤ ਬਹੁਤ ਧੰਨਵਾਦ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘੈਂਟ ਗੱਲਬਾਤ ਆ।
ਅਰੋੜਾ ਤਾਜੋ ਵਾਲਾ ਭੱਜ ਕੇ ਆ ਜੇ। ਸੰਡੀ ਹੈਗਾ ਅਰੋੜਾ ਬੁਲਾ ਲਈ ਵੀਰਿਆ। ਦੇਖ ਸੰਡੀ, ਇਹ ਪ੍ਰਬੰਧਕਾਂ ਦਾ ਪਿਆਰ ਆ ਯਾਰ, ਪਤਾ ਕੀ ਹੈ ਮੁੰਡੇ ਦੇ।
ਤਾਂ ਜੱਟੋ, ਕਿਵੇਂ ਲੱਗਾ ਤੁਹਾਨੂੰ ਅੱਜ ਦਾ ਆਪਣਾ ਵਲੌਗ? ਜੇਕਰ ਵਧੀਆ ਲੱਗਾ ਯਾਰ, ਦਬਾ ਦਬ ਕਰ ਲਿਓ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਆ ਕਰੋ ਲਾਈਕ, ਕਮੈਂਟ ਕਰਨਾ ਨਾ ਭੁੱਲਿਓ। ਗਾਹੀ ਫੁੱਲ ਪੈਂਦਾ ਸੀ ਯਾਰ ਅੱਜ ਤਾਂ ਆਪਣੇ ਪਿੰਡ 'ਚ, ਪੂਰਾ ਨਜ਼ਾਰੇ ਆ ਗਏ। ਤਾਂ ਜੱਟੋ, ਮਿਲਦੇ ਨੈਕਸਟ ਵਲੌਗ ਦੇ ਅੰਦਰ। ਬਾਏ।